ਅਸੀਂ ਅੱਕ ਗਏ ਜਵਾਕਾਂ ਤੋਂ, ਸਾਨੂੰ ਜਵਾਕ ਸਾਡੇ ਆਲੇ ਦੁਆਲੇ ਰਹਿੰਦੇ ਆ।
ਅੱਜ ਦੀ ਨਾ ਫਿਕਰ ਇੱਕ ਕੱਲ ਦੀ ਨੀ, ਗੱਲਬਾਤ ਰੱਬ ਨਾਲ ਸਿੱਧੀ ਸਾਡੀ ਚੱਲਦੀ ਨੀ, ਆਪੇ ਲਵੇ ਸਾਰ ਬਾਬਾ ਸਾਡੇ।
ਓਹੋ ਹੋ, ਧੁੰਦਾ ਧੁੰਦੀ ਹੋਈ ਪਈ ਆ ਕਹਿੰਦੇ ਅੱਜ ਤਾਂ। ਅੱਜ ਤਾਂ ਮੌਸਮ ਹੀ ਖਰਾਬ ਹੋਇਆ ਪਿਆ ਕਹਿੰਦੇ ਭਾਈ। ਅੱਜ ਬਾਹਰ ਨਿਕਲੇ ਆਪਾਂ ਤੇ ਧੁੰਦ ਧੁੰਦੀ ਹੋਈ ਪਈ ਆ, ਗੁੱਡ ਮਾਰਨਿੰਗ ਹੋਈ ਪਈ ਆ। Welcome back ਜੀ ਕਹਿੰਦੇ ਨਵੇਂ vlog ਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਅੱਜ ਨਿਕਲੇ ਆਪਾਂ ਤੇ ਅੱਜ ਧੁੰਦ ਨਿਕਲੀ ਹੋਈ ਪਈ ਆ। ਓ ਮਾਈ ਗॉड, ਗੁੱਡ ਮਾਰਨਿੰਗ ਹੋ। ਪੈਰਾਂ 'ਚ ਅਖਬਾਰ ਚੱਕ ਕੇ ਨੂੰ ਗੁੰਨੂ ਸਵੇਰ ਸਵੇਰ ਟਿਊਸ਼ਨ ਚੱਲੀ ਹੈ ਤੇ ਆ ਪੈਸੇ ਗੁੰਨੂ ਆ ਲੈ।
ਦਾ
ਕਾਹਦੇ ਪੈਸੇ ਆ? ਟਿਊਸ਼ਨ ਦੇ ਥੋੜਾ। ਅਕੈਡਮੀ ਦਾ ਕਿਰਾਇਆ ਹੈ ਭਾਈ, ਅਕੈਡਮੀ ਦਾ, ਅਕੈਡਮੀ ਦਾ, ਅਕੈਡਮੀ ਦਾ,
ਅਕੈਡਮੀ, ਅਕੈਡਮੀ,
ਅਕੈਡਮੀ।
ਅਕੈਡਮੀ।
ਲਓ ਜੀ, ਗੁੰਨੂ ਨੂੰ ਤਿਆਰ ਕਰਤਾ ਮੈਂ ਸਾਰਾ ਕੁਝ ਤਿਆਰ ਕਰਕੇ ਹੁਣ ਟਿਊਸ਼ਨ ਭੇਜ ਰਿਹਾ। ਹੁਣ ਸਾਰੇ ਸੁੱਤੇ ਪਏ ਆ।
ਤੂੰ ਠੰਡ ਕਿੰਨਾ
ਠੰਡ ਲੱਗਦੀ ਹੈ?
ਹੋਰ ਉਹਨੇ ਮੁੜਨਾ ਹੈ।
ਮੁੜ ਜਾਓ ਭਾਈ, ਮੁੜ ਜਾਓ, ਮੁੜ ਜਾਓ ਜੀ, ਮੁੜ ਜਾਓ। ਮੁੜੇ ਨਹੀਂ ਅੰਕਲ।
ਜਗ੍ਹਾ ਹੀ ਨਹੀਂ ਹੈਗੀ।
ਠੰਡ ਠੰਡੀ ਹੋਈ ਪਈ ਆ ਭਾਈ, ਤਰੇਲਾ ਤਰੇਲੀ ਡਿੱਗੀ ਜਾਂਦੀ ਆ।
ਹੋਰ ਹਾਏ, ਮੂੰਹ ਤੇ ਡਿੱਗੀ ਜਾਂਦੀ ਆ ਇੱਕਦਮ ਇੱਥੇ।
ਹੂੰ ਹੂੰ
ਉਹ ਠੰਡ।
ਲਓ ਜੀ, ਸਵੇਰ ਸਵੇਰ ਮੈਂ ਸਬਜ਼ੀਆਂ ਕੱਟਣ ਲੱਗਿਆ। ਘਰ ਵਾਲੀ ਤਾਂ ਸੁੱਤੀ ਪਈ ਆ, ਮੈਂ ਕਿਹਾ ਪਹਿਲਾਂ ਪਹਿਲਾਂ ਸਬਜ਼ੀਆਂ ਕੱਟ ਕੇ ਰੱਖ ਦਈਏ। ਗੁੱਡ ਬੱਚਾ ਨਾ ਮੈਂ, ਗੁੱਡ ਬੱਚਾ। ਮੈਡਮ ਸੁੱਤੇ ਪਏ ਆ।
Good morning.
Good morning.
ਅੱਜ ਸਵੇਰ ਸਵੇਰ ਜਨਾਬ ਜੀ ਨੂੰ ਕੰਮ ਲਾਤਾ ਮੈਂ।
ਪੇ ਲੱਗਿਆ ਮੈਂ।
ਆਪੇ ਲੱਗਿਆ, ਆਪੇ ਲੱਗਿਆ ਭਾਈ। ਮੈਂ ਤਾਂ ਰੱਖ ਕੇ ਗਿਆ ਸੀਗਾ, ਮੈਂ ਦੁੱਧ ਲੈਣ ਗਿਆ।
ਸੁੱਤੇ ਪਏ ਸੀ ਤੁਸੀਂ?
ਹੋ ਨਾ ਨਾ ਨਾ, ਮੈਂ ਕੱਢ ਕੇ ਰੱਖ ਕੇ ਗਿਆ ਸੀਗਾ।
ਹੁਣ ਉਠਾਇਆ ਮੈਂ।
ਮੈਂ ਕਿਹਾ ਮੈਂ ਆਉਣਾ, ਮੈਂ ਛਿੱਲਣ ਲੱਗ ਗਏ।
ਠੰਡੀਆਂ ਵਾਲੀਆਂ।
ਫਰਿੱਜ 'ਚ ਪਈਆਂ ਸੀਗੀਆਂ ਠੰਡੀਆਂ ਠੰਡੀਆਂ ਗਿਆ। ਗੁੰਨਾ ਗਿਆ ਸਾਡਾ, ਗੁੰਨਾ ਗਿਆ।
ਹੂੰ।
ਸ਼ੈਪੂ ਹਜੇ ਸੁੱਤਾ ਪਿਆ। ਖਲਾਰਾ ਸਾਡਾ ਉਵੇਂ ਹੀ ਹੈ। ਅਸੀਂ ਹੀਟਰ ਮੂਹਰੇ ਬਹਿ ਕੇ ਮੈਂ ਕਿਹਾ ਚੱਲ ਸਬਜ਼ੀ ਕੱਟ ਲਈ ਉਹਨਾਂ 'ਚ। ਮੈਂ ਵੀ ਨਹਾ ਆਇਆ ਅੱਜ, ਮੈਂ ਸਿਰ ਧੋਤਾ ਸੀ, ਦੇਖੋ ਗਿੱਲੇ ਗਿੱਲੇ ਬਾਲ। ਹਾ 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 ਹਾ। ਠੰਡ ਦੇ ਵਿੱਚ ਸਵੇਰ ਸਵੇਰ ਤਾਂ ਉਹ ਵਧੀਆ ਰਹਿੰਦਾ, ਸਵੇਰ ਸਵੇਰ ਠੰਡ ਘੱਟ ਲੱਗਦੀ ਹੈ ਉੱਠਣ ਸਾਰ। ਅਸੀਂ ਸਾਰੇ ਸਾਰੇ ਜਾਣੇ ਉੱਠਣ ਸਾਰ ਪਹਿਲਾਂ ਨਹਾਉਣ ਦਾ ਕੰਮ ਨਿਬੇੜਦੇ ਹਾਂ, ਉਹ ਤੋਂ ਬਾਅਦ ਕੰਮ ਕਰੀ ਚਲੋ।
ਕਿਹਨੇ ਹੱਥ ਪਾਈ ਤੁਹਾਨੂੰ ਨਹਾਉਣ ਦੀ?
ਜਨਾਬ ਜੀ ਨੇ। ਮੈਂ ਪਹਿਲਾਂ ਤੁਹਾਨੂੰ ਪਾਈ ਹੈ, ਉਹ ਤੋਂ ਬਾਅਦ ਹੁਣ ਮੇਰੀਆਂ ਵਿਗੜ ਗਈਆਂ।
ਹੂੰ।
ਥੋੜੀਆਂ ਸੁਧਰ ਗਈਆਂ। ਪਹਿਲਾਂ ਮੈਂ ਉੱਠਦਾ ਹੁੰਦਾ ਸੀ, ਮੈਨੂੰ ਕਹਿੰਦੇ ਆ ਤੜਕੇ ਕਿੱਥੇ ਨਹਾਤਾ ਜਾਂਦਾ ਠੰਡ 'ਚ। ਹੁਣ ਜਨਾਬ ਜੀ ਨਹਾਉਣ ਲੱਗ ਗਏ ਸੁਬਹ ਸੁਬਹ ਉੱਠ ਕੇ। ਹੁਣ ਮੈਂ ਕਾਲ ਕਰ ਜਾਂਦੀ, ਮੈਂ ਕਹਿੰਦੀ ਚੱਲ ਪਾਠ ਪੂਜਾ ਹੋ ਗਈ ਆਪਣੀ, ਇੱਕ ਜਾਣੇ ਨੇ ਕਰ ਲਈ, ਬਹੁਤ ਆ। ਪਰ ਅੱਜ ਮੈਂ ਸਿਰ ਧੋਣਾ ਸੀ ਨਾ, ਫਿਰ ਮੈਂ ਨਹਾਇਆ।
ਉੱਪਰੋਂ ਵੀ ਛਿਲਣੀ ਹੈ।
ਹੂੰ ਬਸ ਬਹੁਤ ਲਾ ਦੋ, ਇੰਨੀਆਂ ਕਿਹੜਾ ਆਪਾਂ ਖਾਣੀਆਂ, ਇੱਕ ਟਾਈਮ ਦੀ ਸਬਜ਼ੀ ਬਣਾਉਣੀ ਆ। ਕਰ ਦੇਣਾ ਮੈਂ, ਕੱਟ ਦੇਣਾ, ਬਸ ਰੱਖ ਦੋ, ਦੁੱਧ ਪੀ ਲਓ, ਫਿਰ ਕੱਟਦੇ ਹਾਂ। ਅੱਜ ਬਣਾਵਾਂਗੇ ਆਪਾਂ ਗਾਜਰ ਮਟਰ।
ਹੈਂ?
ਆ ਵੀ ਗਈ
ਮੈਥ ਕੀਤਾ।
ਇੰਨੀ ਜਲਦੀ?
ਮੈਮ ਕਹਿੰਦੇ ਠੰਡ ਬਹੁਤ ਜਾਵੜਾ।
ਆਏ ਹੋਏ, ਅਸੀਂ ਤਾਂ ਹਜੇ ਸੁੱਤੇ ਹੀ ਉੱਠੇ ਆ, ਅਸੀਂ ਤਾਂ ਸੋ ਗਏ ਸੀ ਦੁਬਾਰਾ।
ਹੂੰ ਠੰਡ, ਹੋ ਠੰਡ ਹੈ।
ਹੋਰ
ਤੇ ਤਾਂ ਮੰਜਾ ਮੰਜਾ ਚੱਕਿਆ ਨਹੀਂ।
ਹੋਰ ਕੀ, ਅਸੀਂ ਤਾਂ ਗਿਆਰਾਂ ਵਜੇ ਆਊਗੀ। ਹਾਂ,
ਇਧਰ ਆਲੂ ਬਣਦੇ ਵਾਈ।
ਮੇਰਾ ਪੁੱਤ ਫਿਰ ਖਾਂਦਾ ਨਹੀਂ ਨਾ ਗਾਜਰ ਮਟਰ, ਫਿਰ ਤਾਂ ਕਰਕੇ ਮੈਂ ਉਹਦੀ ਫੇਵਰੇਟ ਆਲੂ ਦੇ ਪਰੌਂਠੇ ਬਣਾ ਰਹੀ ਹਾਂ।
ਹੂੰ ਮਾਂ ਹੀ ਡਿਮਾਂਡਾਂ ਪੂਰੀਆਂ ਕਰਦੀ ਹੈ।
ਖੁਸ਼ ਹੋ ਕੇ ਖਾ ਲੂਗਾ। ਹੋਰ ਜਿੰਨਾ ਚਿਰ ਮਾਂ ਬੈਠੀ ਹੈ ਫਿਰ ਮਾਂ ਹੀ ਕਰੂਗੀ, ਫਿਰ ਘਰ ਵਾਲੀ ਆ ਜਾਊਗੀ।
ਹੂੰ
ਪਰ ਮਾਂ ਸਾਰੀ ਉਮਰ ਜਿੰਨਾ ਚਿਰ ਮਾਂ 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 ਦੇ ਜਵਾਕਾਂ ਦਾ ਫਿਕਰ ਲੱਗਿਆ ਹੀ ਰਹਿੰਦਾ।
ਡਿਮਾਂਡਾਂ ਪੂਰੀਆਂ ਕਰੂਗੀ ਹੈ। ਮਾਂ ਨੂੰ ਪਤਾ ਸੀ ਉਹਨੇ ਆ ਨਹੀਂ ਖਾਣੀ ਤੇ ਆ ਖਾਊਗਾ।
ਹੂੰ ਹਜੇ ਉਹ ਬੈਠਾ, ਉਹਨੂੰ ਪਤਾ ਨਹੀਂਗਾ ਕਿ ਆਲੂ ਦੇ ਪਰੌਂਠੇ ਬਣ ਰਹੇ ਆ।
ਇੰਨੇ ਤਾਂ ਨਹੀਂ ਖਾਣੇ ਉਹਨੇ।
ਤੁਸੀਂ ਵੀ ਖਾਣੇ ਜੀ?
ਨਹੀਂ, ਮੈਂ ਸਬਜ਼ੀ ਨਾਲ ਹੀ ਪਰੌਂਠੇ ਖਾ ਲੂੰਗਾ।
ਅੱਛਾ ਜੀ।
ਹੂੰ ਚੰਗੀ ਗੱਲ ਹੈ, ਡਿਮਾਂਡਾਂ ਪੂਰੀਆਂ ਹੋਣੀਆਂ ਚਾਹੀਦੀਆਂ ਬੱਚਿਆਂ ਦੀਆਂ।
ਜਿਹੜੀ ਇਹ ਜਾਇਜ਼ ਆ ਉਹ ਕਰਨੀਆਂ ਚਾਹੀਦੀਆਂ, ਜਿਹੜੀਆਂ ਨਾਜਾਇਜ਼ ਉਹ ਨਹੀਂ ਕਰਦੇ ਆਪਾਂ।
ਹੂੰ
ਇਹ ਜਾਇਜ਼ ਆ, ਚੱਲ ਖੁਸ਼ ਹੋ ਕੇ ਖਾ ਲੂਗਾ।
ਢਿੱਡ ਭਰ ਜੂਗਾ।
ਹਾਂ, ਫਿਰ ਖੇਡਦਾ ਤੁਰਿਆ ਫਿਰੂਗਾ।
ਕੁੜੀ
ਉਹ ਵੀ ਖਾ ਲੂਗੀ ਆਲੂ ਦੇ ਪਰੌਂਠੇ।
ਉਹ ਤਾਂ ਸਬਜ਼ੀ ਨਾਲ ਵੀ ਖਾ ਲੂਗੀ।
ਤੁਸੀਂ ਕੀ ਖਾਣਾ ਹੈ ਦੱਸੋ?
ਮੈਂ ਤਾਂ ਬਚਾ ਕੇ ਰੱਖਣ ਨੂੰ ਕਰਦਾ, ਫੇਰ ਕੰਮ ਆ ਜਾਣਗੇ ਜਵਾਕਾਂ ਦੇ।
ਕਰ ਲਓ ਫਿਰ ਹੋਰ ਨਹੀਂ ਕਰ ਲਾਂਗੇ ਆਪਾਂ, ਫਿਰ ਹੋਰ ਕਰ ਲਾਂਗੇ।
ਚੰਗੀ ਗੱਲ ਆ, ਚੰਗੀ ਗੱਲ ਆ।
ਖਾਣ ਦੋ ਜਿਹਦਾ ਜੋ ਮਨ, ਖਾਓ ਪੀਓ ਐਸ਼ ਕਰੋ, ਖਾਧਾ ਪੀਤਾ ਹੀ ਰਹਿ ਜਾਣਾ। ਇਹ ਕਿਹੜਾ ਨਾ ਪੈਸੇ ਕਿਹੜਾ ਨਾਲ ਜਾਣੇ ਹਨਾ ਵੀ। ਖਾਓ ਪੀਓ ਐਸ਼ ਕਰੋ, ਮਜ਼ੇ ਲਓ, ਮਜ਼ੇ ਲਓ, ਜ਼ਿੰਦਗੀ ਦੇ ਮਜ਼ੇ ਲਓ।
ਬਰੰਚ ਹੋਊਗਾ, ਬਰੰਚ। ਉੱਠੇ ਕਦੋਂ ਦੇ ਆ ਤੇ ਬਰੰਚ ਹੋਣਾ।
ਰੋਜ਼ ਬਰੰਚ ਹੀ ਹੁੰਦਾ ਹੁਣ।
ਲਓ ਜੀ, ਰੋਟੀ ਦੇਖੋ ਮੇਰੀ ਫੁੱਲ ਗਈ। ਮੈਂ ਬਣਾਈ ਆ ਰੋਟੀ, ਗੋਲ ਗੋਲ ਬਣੀ ਆ ਪੂਰੀ ਨਾਲੇ। ਦੇਖੋ ਫੁੱਲੀ ਜਾਂਦੀ ਹੈ ਅਜੇ ਵੀ। ਮੈਡਮ ਹੈ ਨਹੀਂ ਗੇ, ਹਮਨੇ ਬਣਾਈ ਫਸਟ ਰੋਟੀ। ਪੂਰੀ ਫੁੱਲੀ ਪਈ ਹੈ ਦੇਖੋ, ਪੂਰੀ ਵਾਂਗੂ ਮੋਟੀ ਮੋਟੀ।
ਰੋਟੀ ਖਾ ਲਓ, ਆ ਜਾਓ ਆ ਜਾਓ।
ਕੀ ਬਣਾਇਆ?
ਗਾਜਰ ਗਾਜਰ ਮਟਰ ਬਣਾਇਆ ਹੈ, ਖਾ ਲੇਗਾ ਨਾ? ਹੂੰ
ਮੈਂ ਤਾਂ ਨਹੀਂ ਨਿਕਲਿਆ ਜਾਣਾ, ਠੰਡ ਲੱਗੀ ਹੁੰਦੀ।
ਉਹ ਉੱਠ ਵੀ ਗਿਆ ਪਹਿਲੀ ਵਾਰ 'ਚ। ਚਲੋ ਲਾਈਟਾਂ ਬੰਦ ਕਰ ਦੋ।
ਠੰਡ ਪਤਾ ਕਿੰਨੀ ਆ?
ਕਹਿੰਦਾ ਗਾਜਰ ਮਟਰ ਖਾ ਲੂੰਗਾ।
ਦੁੱਧ ਪੁੱਤਰ ਹੋਏ ਤਾਂ ਸਾਰੀਆਂ ਸਬਜ਼ੀਆਂ ਖਾ ਲੈਂਦਾ ਨਾ।
ਹੂੰ ਹੱਸੇਗਾ ਤਾਂ ਨਾ।
ਖਾ ਲੇਗਾ
ਆਲੂ ਖਾ ਲੂ
ਹੈ? ਖਾ ਲੇਗਾ ਹੈ?
ਆਲੂ
ਖਾ ਲੇਗਾ?
ਆਲੂ ਦਾ ਪਰੌਂਠਾ ਮੈਨੂੰ ਦੇ ਦਿਓ ਫਿਰ। ਆਲੂ ਦਾ ਪਰੌਂਠਾ ਮੈਨੂੰ ਦੇ ਦਿਓ ਫਿਰ। ਸਭ ਤਾਂ ਸਬਜ਼ੀ ਖਾਊਗਾ। ਹਾਂ,
ਸਬਜ਼ੀ ਖਾਊਂਗਾ ਮੈਂ।
ਸਬਜ਼ੀ ਖਾਏਂਗਾ? ਅੱਜ ਪਰੌਂਠਾ ਨਹੀਂ ਖਾਣਾ ਕਿਉਂ?
ਕਿੰਨੇ ਦਿਨ ਤੱਕ ਰੋਟੀ ਖਾਂਦੇ? ਹਾਏ, ਕਿੰਨੀ ਠੰਡ ਗਿੱਲੀ ਸੀਗੀ ਆ।
ਹੋਰ ਗਿੱਲੀ ਕਰ ਤੂੰ ਤਾਂ ਨਾ ਬਸ
ਮੇਰੇ ਕੋਲ ਕੋਈ ਚੱਪਲ ਹੀ ਨਹੀਂ ਹੈਗੀ।
ਕਰ ਇਹ ਤੇ ਗਿੱਲੀਆਂ ਸੀਗੀਆਂ ਤਾਂ।
ਕਿਹਦੇ ਵਿਆਹ ਤੇ ਚੱਲੀ ਐ ਸੈਂਡਲ ਪਾ ਕੇ? ਹਾਂ, ਕਿਹਦੇ ਵਿਆਹ ਤੇ ਚੱਲੀ ਐ?
ਹੈਂ? ਮੈਂ ਤਾਂ ਰੋਟੀ ਪਾਉਣ ਚੱਲੀ ਆ
ਕਿਹਨੂੰ?
ਕਾਊ ਨੂੰ।
ਕਾਉ ਨੂੰ ਰੋਟੀ ਸੈਂਡਲ ਪਾ ਕੇ ਜਾਏਂਗੀ?
ਹੋਰ
ਰੈਡੀ ਸ਼ੈਡੀ ਹੋ ਕੇ ਚੱਲੀ ਆ ਵੀ
ਫੈਸ਼ਨ ਕੱਢ ਕੇ ਜਾਂਦੀ ਹੈ ਕਾਉ ਨੂੰ ਰੋਟੀ ਪਾਉਣ ਨੂੰ।
ਹੋਰ ਕੱਢਦੀ ਆ।
ਪਾਪਾ, ਗੁੱਡੂ ਕਿੱਥੇ ਆ? ਦਿਖ ਨਹੀਂ ਰਹੀ ਬਾਹਰ।
ਚੱਲੀ ਆ ਉਹ ਕਾਉ ਨੂੰ ਰੋਟੀ ਪਾਉਣ ਨੂੰ, ਤਿਆਰ ਤੁਰ ਹੋ ਕੇ।
ਮੈਨੂੰ ਦਿਖ ਨਹੀਂ ਰਹੀ ਕਿਤੇ। ਕਾਊ ਨੂੰ ਰੋਟੀ ਪਾ।
ਹਜੇ ਤਾਂ ਅੰਦਰ ਹੀ ਆ ਉਹ।
ਓਏ,
ਹਾਂ, ਚਲੋ ਤਿਆਰ ਹੋ ਰਹੀ ਹੈ।
I am ready. Bye bye, ਹਮ ਜਾ ਰਹੇ। ਆਏ ਕਮਲੀ ਕੁੜੀ, ਤੁਸੀਂ ਮੈਨੂੰ ਕੈਮਰੇ 'ਚ ਦੇਖੋ ਗਾਇਸ।
ਕੀ ਕਰਕੇ ਆਉਂਦੀ ਹੈ? ਪਾਰਕ 'ਚ ਨਹੀਂ ਜਾਣਾ।
ਉੱਤੇ ਠੰਡੀ ਹੋ ਜੂ ਪਰੌਂਠੀ।
ਪਾਰਕ 'ਚ ਨਹੀਂ ਜਾਣਾ।
ਬਟਰ ਕਿੱਧਰ ਗਿਆ ਤੇਰਾ ਬਟਰ? ਹਾਂ,
ਹੋ ਗਿਆ।
ਏਡੀ ਏਡੀ ਹੀਲ ਪਾ ਕੇ ਚਲੀ ਗਈ,
ਕਮਲੀ ਕੁੜੀ ਨਹੀਂ ਕਿਸੇ ਦੀ ਗੱਲ ਨਹੀਂ ਸੁਣਦੀ।
ਤੁਰਿਆ ਵੀ ਨਹੀਂ ਜਾਂਦਾ ਹੁਣ।
ਹਾਂ। ਮੈਂ ਹੁਣ ਗੇਟ ਬੰਦ ਕਰਤਾ ਨਾ, ਚੱਕ ਕੇ ਰੋਣਾ ਛੱਡ ਦੇਣਾ ਨੇ।
ਉਹ ਆ ਗਈ।
ਸਾਬੂ ਕਹਿੰਦਾ ਸੀਗਾ ਮੈਂ ਗਾਜਰ ਮਟਰ ਖਾਊਂਗਾ, ਦਿਖਾਇਓ।
ਤੂੰ ਵੀ ਖਾ ਲਾ ਪਰੌਂਠੀ। ਖੜਾ ਦੇਖੀ ਜਾਂਦਾ ਹੈਗਾ ਉਹਨੂੰ।
ਗਾਜਰ ਮਟਰ ਖਾਈ ਜਾਂਦਾ।
ਗੰਗਾ ਗੁੱਨੂ ਦੀ ਆਦਾ।
ਖਾ ਲਾ ਖਾ ਲਾ, ਗਾਜਰ ਮਟਰ ਦੇ ਪਰੌਂਠੇ ਆ। ਆ ਗਈ ਉਹ, ਚੱਲ ਖਾ ਲਾ ਖਾ ਲਾ ਜਲਦੀ ਜਲਦੀ।
ਕਿੱਧਰ ਆ ਮੈਂ ਤਾਂ? ਉਹ ਗਈ, ਭੱਜ ਗਈ ਓਏ।
ਸੱਚੀ
ਉਹ ਸੀ ਸੈਂਡਲ ਲੈ ਗਿਆ ਉਹਦਾ।
ਕਿੱਥੇ ਆ? ਉਹਨੂੰ ਪਤਾ ਹੈਗਾ ਡਰਾਮੇ ਕਰਦੀ ਆ।
ਇੰਨਾ ਟਾਈਮ ਲਾਇਆ ਈ।
ਇੰਨੀ ਫੁੱਲ ਗਈ, ਕੀ ਬਾਤ ਹੈ।
ਇੰਨਾ ਟਾਈਮ ਕਿੱਥੋਂ ਲਾਇਆ ਸੀ?
ਉਹਦੇ ਤੇਰੀ ਪਰੌਂਠੀ ਫੁੱਲ ਗਈ।
ਭੁੱਖ ਲੱਗੀ ਆ? ਖਾਣ ਵੇਲੇ ਦੇਖੀ ਜਾਵੇ, ਇੱਕ ਅੱਧਾ ਹੀ ਕਹਿ ਦੂਗੀ ਬਸ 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 ਬਸ।
ਠੰਡੇ ਕਿੰਨਾ ਗੜਿਆ ਵਾਲਾ ਪਾਣੀ ਹੈ।
ਗੜੇ ਵਾਲਾ ਪਾਣੀ ਕਿਹੜਾ ਹੁੰਦਾ?
ਜੱਤੀ ਪੰਜ ਵਾਲੇ ਆਉਂਦੇ ਆ।
Thank you.
ਆ ਦੇਖੋ ਨਾ, ਜੱਸੀ ਆਉਂਦਾ। ਕਿੱਥੇ ਕਿੱਥੇ
ਕਿੱਧਰ ਬੈਠਾ?
ਛੋਟਾ ਹੁੰਦੇ ਨੇ।
ਆਹ ਵਾਲਾ। ਅੱਛਾ, ਇਹ ਕੋਕੋ, ਇਹ ਤਾਂ ਮੇਰੇ ਮਗਰ ਨਾ ਲੈ ਕੇ ਆ।
ਕੋਕੋ ਕੋਕੋ ਦੇਖੋ, ਕੋਕੋ ਦੇਖੋ ਮੰਮਾ, ਇਹਦਾ ਬੱਚਾ ਮੰਮਾ।
ਸਹੀ ਕਰਕੇ ਲੈ ਕੈਪ। ਹੈਲੋ ਕੋਕੋ, ਇਹ ਕੋਕੋ ਵੱਡੀ ਹੋ ਗਈ ਉਹਨੇ। ਜੇ ਭੱਜ ਗਈ ਗੁੰਨੂ ਤੈਨੂੰ ਛੁਡਾ ਕੇ।
ਕੋਕੋ
ਹੈ ਗੁੰਨੂ? ਗੁੰਨੂ ਨੂੰ ਡਰ ਵੀ ਲੱਗਦਾ। ਗੁੰਨੂ ਘੁੱਟ ਕੇ ਫੜ ਕੇ ਰੱਖੀ, ਜੇ ਭੱਜ ਗਈ ਫੇਰ।
ਫੜਿਆ ਹੋਇਆ ਬਸ।
ਲਓ ਜੀ, ਧੁੱਪਾ ਧੁੱਪੀ ਹੋਈ ਪਈ ਆ ਕਹਿੰਦੇ। Bathinda ਏ ਤੋਂ ਸੂਰਜ ਦੇਵਤਾ ਜੀ ਆਏ ਪਏ ਆ। ਆਹ ਧੁੱਪਾ ਧੁੱਪੀ ਛੱਡੀ ਜਾਂਦੇ ਆ, ਗਰਮ ਗਰਮ ਧੁੱਪ ਛੱਡੀ ਜਾਂਦੇ ਆ। ਗੁੰਨੂ ਕਿੱਥੇ ਆ? ਗੁੰਨੂ ਗੁਆਂਢੀਆਂ ਦੇ ਘਰੇ ਗਈ ਹੋਈ ਆ। ਉਹ ਫਿਰਦੇ ਦੀਂਦੇ ਆ। ਹੈਲੋ, ਕੀ ਕਰਦੇ ਹੋ?
ਖੇਡਦੇ ਆ ਕੋਕੋ ਨਾਲ।
ਕਿਹਦੇ ਨਾਲ? ਲਿਆਓ ਉਰੇ। ਰਹਿਣ ਦੇ,
ਪਾਪਾ ਬੁਲਾ
ਇੱਥੇ ਫਿਰਦਾ ਰਹਿਣ ਦੇ। ਨਹੀਂ ਨਹੀਂ ਨਹੀਂ, ਉੱਥੇ ਹੀ ਰਹਿਣ ਦੇ ਡੋਗੀ ਨੂੰ, ਉੱਥੇ ਹੀ ਰਹਿਣ ਦੇ, ਉੱਥੇ ਹੀ ਰਹਿਣ ਦੇ ਡੋਗੀ ਨੂੰ।
ਹੈ ਹੈਗੀ।
ਤੰਗ ਕਰੀ ਜਾਂਦੇ, ਤੰਗ ਕਰਦੇ ਹੋ ਤੁਸੀਂ ਡੋਗੀ ਨੂੰ, ਤੰਗ ਕਰੀ ਜਾਂਦੇ ਹੋ।
ਕਿਵੇਂ? ਨਹੀਂ
ਘੈਂਟ ਆ ਡੋਗੀ, ਆਪਾਂ ਵੀ ਲੈ ਕੇ ਆਵਾਂਗੇ ਇੱਕ ਨਿੱਕਾ ਜਿਹਾ ਲੈ ਕੇ ਆਵਾਂਗੇ, ਜਿਹੜਾ ਨਿੱਕਾ ਜਿਹਾ ਰਹੂਗਾ। ਪੱਗ ਲੈ ਕੇ ਆਉਣਾ, ਪੱਗ ਨਿੱਕਾ ਜਿਹਾ। ਓਏ ਤੂੰ ਦੂਜੀ ਕੈਪ ਲੈ ਲੈ ਕਰ, ਇਹਦੇ ਨਾਲ ਕਿੱਡਾ ਭੈੜਾ ਲੱਗਦਾਗਾ, ਪਿੱਛੇ ਚੱਕ ਲੈਣਾਗਾ।
ਕੈਬ ਲਾ ਲੈ ਕੇ ਤਾਂ ਗਿਆ ਸੀ, ਫਿਰ ਲਾ ਕੇ ਰੱਖ ਗਿਆ। ਚੱਕ ਬਨਾਨਾ,
ਬਣਾਣਾ ਨਹੀਂ ਖਾਣਾ ਕੋਣਾ।
ਬਨਾਨਾ ਵੀ ਪਹਿਲਾਂ ਖਾਓ ਤੇ
ਓਕੇ ਮੰਮਾ, ਬਣਾਣਾ।
ਹੈਂਡ ਵਾਸ਼ ਕਰੋ ਪਹਿਲਾਂ ਤਾਂ। ਕਹਿੰਦੇ ਮੇਰੇ ਹੱਥ
ਪਾਪਾ ਕਰ ਰਹੇ ਆ ਅਪਲੋਡ ਵੀਡੀਓ ਤੇ ਮੰਮਾ ਖਵਾ ਰਹੇ ਨੇ ਔਰੇਂਜ।
ਇਹਨੂੰ ਚ ਬਣਾਉਣਾ।
ਉਹ ਦੇਖੋ ਵੀ ਥੱਲੇ ਸੱਟਦਾ ਸਾ
ਹੱਥ ਗੰਦੇ ਹੋ ਜਾਣਗੇ।
ਹੈ।
ਲੈ ਹੁਣ ਖਾ ਤਾਂ ਲਓ।
ਸਾਹਿਬ ਲੈ ਰਿਹਾ ਸਾਈਕਲਸ ਨਾਲ ਪੰਗੇ। ਦੇਖੋ ਇੱਥੇ ਚਲਾਈ ਜਾਂਦਾ, ਇੱਥੇ ਕੌਣ ਚਲਾਉਂਦਾ? ਦੇਖ ਲਓ, ਪੰਗੇ ਲਈ ਜਾਂਦਾ ਹਨਾ। ਚੱਲ ਇਹਨੂੰ ਖਾ ਤੇ ਲੱਗ ਜਾਈਏ। ਇਹ ਆਪਣਾ ਨਿੰਬੂ ਟਰੀ ਹੈ। ਨਿੰਬੂ ਦੇਖਦੇ ਹੋਏ ਹੋਏ ਨਿੰਬੂ ਤਾਂ ਕਿਤੇ ਦਿਖ ਵੀ ਨਹੀਂ ਰਹੇ। ਨਿੰਬੂ
ਕਿੱਥੇ ਜਾਣਾ?
ਉਧਰ ਨੂੰ ਚਲੀ ਗਈ ਧੁੱਪ, ਧੁੱਪ ਦੇ ਪਿੱਛੇ ਚੱਲੀ।
ਮੈਨੂੰ ਕਹਿੰਦੀ ਕਿ ਚੱਲੀਏ, ਚੱਲ ਇਕੱਲੇ ਚੱਲਾਂਗੇ ਆਪਾਂ।
ਹੋਰ ਲੈ ਕੇ ਨਹੀਂ ਜਾਂਦਾ ਕਿਤੇ, ਠੰਡ ਠੰਡ ਕਰਦਾ ਬਸ ਘਰੇ ਬਿਠਾਈ ਰੱਖਦਾ।
ਅਸੀਂ ਅੱਕ ਗਏ ਜਵਾਕਾਂ ਤੋਂ, ਸਾਨੂੰ ਜਵਾਕ ਸਾਡੇ ਆਲੇ ਦੁਆਲੇ ਰਹਿੰਦੇ ਆ।
ਪਾਪਾ, ਡੋਗੀਜ਼ ਡੋਗੀਜ਼ ਦਿਖਾ ਦਿਓ ਮੈਨੂੰ।
ਹੂੰ ਆਏ ਮੈਂ ਕੀ ਦੇਖਦੀ ਆ, ਆ ਤਾਂ ਬੁੱਗੀ ਸਾਈਕਲ ਚਲਾਈ ਜਾਂਦੀ ਆ, ਘਾਹ ਤੇ ਚਲਾਈ ਜਾਂਦੀ ਆ, ਸਟੰਟ ਮਾਰੀ ਜਾਂਦੀ ਆ, ਹੈ ਸਟੰਟ ਮਾਰੀ ਜਾਂਦੀ ਆ।
ਇੱਥੇ ਵੀ ਨਹੀਂ ਆਉਂਦੀ।
ਇੱਕ ਮਾਰ ਕੇ ਦਿਖਾਇਆ। ਇਹਦੇ ਰਾਤ ਨੂੰ ਚੀਜ਼ ਦਿਖਾਉਣਾ ਹੈ।
ਥੜੀ ਤੇ ਦੇਖੋ ਤੁਸੀਂ, ਥੜੀ ਤੇ ਗੱਲ ਤੁਮ ਥੜੀ ਤੇ ਦੇਖੋ, ਆ ਟਾਇਰ
ਆਹ ਦੇਖ ਲਓ ਕਮਲੀ,
ਕਮਲੀ ਮਾਮਾ ਤੋਂ ਵੀ ਹੈ।
ਉੱਪਰੋਂ ਚੜਾ ਕੇ ਉੱਪਰੋਂ ਉਡਾ ਦੂੰਗਾ। ਹੋਰ
ਤੂੰ ਸਾਈਕਲ ਕਿ- ਕਿੱਥੋਂ ਲੈ ਕੇ ਆਇਆ? ਕਿੱਥੋਂ ਲੈ ਕੇ ਆਇਆ ਸਾਈਕਲ? ਉਧਰੋਂ ਸੜਕ ਤੋਂ ਲਿਆ, ਆਪੇ ਚੜਾ ਲਿਆ ਉੱਪਰ। ਚਾ ਖੇਡੋ, ਵੈਰੀ ਗੁੱਡ।
ਗੱਲ ਸੁਣੋ, ਥੜੀ ਤੇ ਦੇਖੋ, ਇਹਨੂੰ ਡਾ ਕੇ ਲਿਆਉਂਗਾ, ਇਹਨੂੰ ਥੜੀ ਦੇ ਉੱਪਰ ਚੜਾ ਚੜਾ ਕੇ ਆਉਂਗਾ।
ਕੱਢ ਤੇ ਖਾ।
ਦੇਖੋ
ਆ ਦੇਖ ਲਓ,
ਹੂੰ ਸੁਣਾਓ ਗੱਲ।
ਥੜੀ ਤੇ ਦੇਖੋ,
ਮੈਂ ਐ ਕੀਤਾ ਤੇ ਹੱਥ ਕਰ ਲੈ ਥੱਲੇ, ਇਹਨੂੰ ਕਿ ਕੱਢ ਤੇ ਖਾ ਪਹਿਲਾਂ।
ਇਹ ਦੇਖ ਲਓ ਪਾਪਾ, ਪਾਪਾ ਉਹ ਥੜੀ ਤੇ ਦੇਖੋ, ਇਹ ਟਾਇਰ ਚੁੱਕੇ ਜਾਊਗਾ, ਇਹ ਟਾਇਰ ਉਹਦੇ ਉੱਪਰ ਹੀ ਆਏਗਾ।
ਖਾਣ ਨਹੀਂ ਦਿੰਦੇ ਕੋਈ। ਉਹਨੂੰ ਪਰੇ ਕਰ ਲੈ ਹੱਥ।
ਥੜੀ ਤੇ ਦੇਖੋ, ਥੜੀ ਤੇ ਦੇਖੋ, ਥੜੀ ਤੇ
ਆਹ ਆਪਣ ਮਾਰ ਦੇ ਮੇਰੇ।
ਚੱਲ ਤੂੰ ਚੱਲ।
ਕਰ ਦੋ।
ਹਾਂ ਦੇਖਣਾ ਭਾਈ ਬਸ। ਉਹ ਗੁੱਡ।
ਉੱਥੋਂ ਦੇਖਿਆ ਨਹੀਂ ਹਜੇ, ਉੱਥੋਂ ਦਿਖਦਾ ਨਹੀਂ ਸੀ।
ਧੁੱਪ ਗਈ, ਇੰਨੀ ਤਿੱਖੀ ਧੁੱਪ ਨਹੀਂ ਭਾਈ, ਹਵਾ ਚੱਲਦੀ ਆ ਠੰਡੀ ਠੰਡੀ, ਮੌਸਮ ਠੰਡਾ ਹੋਇਆ ਪਿਆ। ਗੱਡੀ
ਆ ਦੇ ਦੋ
ਗੱਡੀ ਗੰਦੀ ਹੋਈ ਪਈ ਆ ਭਾਈ।
ਮੈਨੂੰ ਵੀ ਦੇ ਦੋ, ਆ ਖੋਲ ਕੇ ਦੇ ਦੋ।
ਕੱਢੋ ਤੇ ਖਾਓ। ਲੱਕ ਸਟੈਂਡ ਲੱਗਦਾ।
ਪਾਪਾ ਨੂੰ ਵੀ ਐਵੇਂ ਕਿਹਾ, ਫਿਰ ਪਾਪਾ ਨੇ ਕੱਢ ਕੇ ਦਿੰਦੇ ਆ। ਆ ਦੇਖੋ ਗਾਇਸ, ਫਿਰ ਅਸੀਂ ਤੁਹਾਡੇ ਬੱਚੇ ਆ, ਅਸੀਂ ਤੁਹਾਡੇ ਬੱਚੇ ਆ।
ਉਹਨੇ ਮੈਨੂੰ ਵਿਆਹ ਕਰਾਇਆ, ਉਹਨੇ ਮੇਰੇ ਨਾਲ ਵਿਆਹ ਕਰਾਇਆ, ਤੁਸੀਂ ਮੇਰੇ ਨਾਲ ਵਿਆਹ ਕਰਾਇਆ?
ਇੱਕ ਚੀਜ਼ ਖਾਵਾ
ਤੁਸੀਂ ਤਾਂ ਉਹੀ ਆ ਗਏ ਧੱਕੇ ਨਾਲ। ਆਹ ਤੇਰੇ ਪਿਓ ਨੂੰ ਕਾਹ ਲੱਗੀ ਸੀਗੀ।
ਕੀ ਆ ਰੱਖ ਦੇ ਕੀ ਕਰਨ ਦੀ।
ਕਾਹਦੇ ਕਾਲ ਸੀ?
ਆ ਭੂਤਾਂ ਨੂੰ ਲੈ ਕੇ ਆਉਂਦੇ।
ਗੈਟ ਆਊਟ ਸਾਰੇ ਹੋ ਜਾਓ ਹੁਣ, ਮੈਨੂੰ ਤੇ ਮੰਮਾ ਨੂੰ ਰਹਿਣ ਦਿਓ।
ਮੈਨੂੰ ਡੌਗੀ ਕੋਲੇ ਬਿਠਾ ਦੋ, ਜਾਓ।
ਇਹਨੂੰ ਡੋਗੀ ਦਵਾ ਦੇਣੇ, ਜਾਣਾ ਉਹਦੇ ਨਾਲ ਲੱਗੇ ਰਿਹਾ ਕਰਨਗੇ।
ਆਪਾਂ ਇਕੱਲੇ ਫ੍ਰੀ ਹੋ ਜਾਂਗੇ।
ਇੱਕ ਪੱਗ ਕੁੱਤਾ ਲਿਆ ਦੇਣਾ ਮੈਂ, ਛੋਟਾ ਜਿਹਾ ਰਹੂਗਾ ਉਹ।
ਪੱਗ ਹਾਂ, ਮੈਨੂੰ ਵੀ ਦੇ ਦੋ।
ਬਹੁਤ ਕਿਊਟ ਹੁੰਦਾ ਹੈ।
ਪਾਪਾ ਹਨਾ ਵੱਢਦੇ ਵੀ ਨਹੀਂ ਕਿਸੇ ਨੂੰ।
ਹੂੰ ਹੂੰ
ਆਪਾਂ ਰੱਖਾਂਗੇ।
ਗੁੰਨੂ ਗੁੰਨੂ ਪੋਟੀ ਸਾਫ਼ ਕਰਦਿਆ ਕਰੋ ਉਹਦੀ।
ਪੋਟੀ ਕਰਨ ਦੀ ਲੋੜ ਹੀ ਨਹੀਂ ਸਾਫ਼ ਕਰਨ ਦੀ।
ਕਿਉਂ?
ਕਿਉਂ ਨੀ ਲੋੜ
ਕਿੱਥੇ ਕਰਕੇ ਆਇਆ ਕਰੂ? ਵਿੱਚ ਕਰਦਾ ਕਰੂਗਾ, ਡਾਈਪਰ ਲਾ ਦੇਂਗੇ।
ਭੌਂਕਦੇ ਹੁੰਦੇ ਆ।
ਹੁੰਦੇ ਭੌਂਕਦੇ, ਤੂੰ ਭੌਂਕਦੀ
ਉਹ ਦੇਖੋ, ਉਹ ਜਿਹੜਾ ਉਹਨਾਂ ਦੇ ਡੋਗੀ ਰੱਖਿਆ, ਉਹ ਭੌਂਕ ਲੈਂਦਾ ਆ, ਉਹਨਾਂ ਨੂੰ ਖੁੱਲ੍ਹਾ ਛੱਡ ਦਿੰਦਾ, ਉੱਥੇ ਟੋਆ ਬਣਿਆ ਹੋਇਆ, ਆਪੇ ਕਰਕੇ ਆ ਜਾਂਦਾ।
ਤੇ ਫਿਰ ਤੇ ਫਿਰ ਗੰਦਾ ਤਾਂ ਹੁੰਦਾ ਹੀ ਆ, ਸਾਫ਼ ਤਾਂ ਕਰਨਾ ਹੀ ਪਊ, ਨਵਾਉਣਾ ਤਾਂ ਪਿਆ ਹੀ ਕਰੂਗਾ।
ਬਾਅਦ ਚ ਨਵਾਇਆ ਕਰੂੰਗੀ।
ਖੜ ਜਾ, ਇਹ ਕਿੱਥੋਂ ਸਿੱਖੀਆਂ ਗਾਲਾਂ?
ਉਹਨੇ ਦੱਸਿਆ ਨਾ
ਠੀਕ ਹੈਗਾ।
ਉਹ ਕਹਿੰਦਾ ਖੜ ਜਾ ਤੇਰੀ ਭੈਣ ਚੋਦ। ਕਿੱਥੋਂ ਸਿੱਖੀਆਂ? ਕਿ ਗੁੰਨੂ ਨੇ ਕਿੱਥੋਂ ਆਈਆਂ?
ਗੁਰੂ ਦੱਸ ਗਿਆ ਨਹੀਂ ਪਾਪਾ ਤੋਂ ਸਿੱਖੀ ਆ।
ਮੈਨੂੰ ਕੱਖ ਨਹੀਂ ਆਉਂਦਾ।
ਨਹੀਂ, ਤੁਸੀਂ ਤੁਸੀਂ ਉਦੋਂ ਕਿਹਾ ਸੀ ਨਾ ਜੇ
ਆਉਂਦਾ ਕਿਉਂ ਨਹੀਂ ਗਾ? ਤੂੰ ਤਾਂ ਲੋਕਾਂ ਨੂੰ ਵੀ ਕੱਢੇ ਜਾਂਦੀ ਆ ਬਾਹਰ।
ਆ ਆਂਦੀ ਹੈ।
ਮਾਂ ਪਿਓ ਵੀ ਸਿਖਾਉਂਦੇ ਆ, ਪਾਪਾ ਨੇ ਸਿਖਾਈ ਹੈ ਮੈਨੂੰ।
ਮੈਂ ਕੋਈ ਕਾਤੇ ਆ
ਹੋ
ਫਿਰ ਮੰਮੀ ਨੂੰ ਕੁੱਟ
ਸ਼ਾਰਟ ਚੋਂ ਸਿੱਖਿਆ ਇਹਨਾਂ ਨੇ।
ਸ਼ਰੇਆਮ।
ਮਾਂ ਕਦੋਂ ਦੱਸਾਂ ਕਿਵੇਂ ਸਿੱਖੀ ਆ? ਤੁਸੀਂ ਕੁੱਟਦੇ ਸੀਗੇ ਉਦੋਂ ਬੋਲਦੇ ਨਾ ਸੀ ਪੈਣ ਚੋਦ
ਕਿਹਨੂੰ ਕੁੱਟਦਾ ਸੀ?
ਸਾਨੂੰ।
ਆ ਲਓ।
ਬੱਦਲ ਦੇਖੋ ਕਿੰਨੇ ਸੋਹਣੇ ਆਏ ਨੇ। ਮੈਂ ਨਹੀਂ ਖਾਣੇ ਮੂੰਗਫਲੀ।
ਤੁਹਾਡੇ ਤੁਹਾਡੇ ਤੋਂ ਇਹ ਸੁਣ।
ਉਹਦੇ ਵਿੱਚ ਵੀ ਤਾਂ ਮੂੰਗਫਲੀਆਂ ਲੱਗੀਆਂ ਹੁੰਦੀਆਂ, ਦੇਖੀ। ਉਹ ਆਹ ਦੇਖ ਲਓ, ਮੇਰੀ ਲੈ ਗਈ ਸਾਰੀਆਂ।
ਬੱਦਲ ਦੇਖੋ ਕਿੰਨੇ ਸੋਹਣੇ ਆ ਰਹੇ ਆ। ਦੇਖ ਸਭੂ ਕੈਮਰੇ 'ਚ।
ਗਾਇਸ, ਮੈਂ ਮੰਮੀ ਦੇ ਸਾਰਿਆਂ ਮੂੰਗਫਲੀਆਂ ਫੜ ਲਈ। ਤੁਹਾਡੇ ਤੋਂ ਹੀ ਸਿੱਖਿਆ ਮੈਂ।
ਬੱਦਲ ਦੇਖੋ ਕੈਮਰੇ 'ਚ ਕਿੰਨੇ ਸੋਹਣੇ ਆ ਰਹੇ ਆ।
ਹੁਣ ਅਸੀਂ ਕੈਮਰੇ 'ਚ ਕਿਵੇਂ ਦੇਖੀਏ? ਅਸੀਂ vlog 'ਚ ਦੇਖਾਂਗੇ।
ਹੂੰ, ਕੋਈ ਸੋਹਣਾ ਆਇਆ।
ਆਪਦਾ vlog ਨਹੀਂ ਦੇਖਦੇ ਹੁੰਦੇ।
ਉਦੋਂ vlog ਦੇਖਣ ਨਹੀਂ ਦਿੰਦੇ ਸਾਨੂੰ।
ਆਪਦਾ vlog ਜਿੱਥੋਂ ਅਪਲੋਡ ਕਰਦੇ ਆ, ਉੱਥੇ ਨਹੀਂ ਦੇਖਦੇ ਹੁੰਦੇ। ਸਮਝ ਆਈ?
ਦੇਖ ਸਕਦੇ ਹਾਂ।
ਨਹੀਂ। ਗੱਚਾ ਖਾ ਲਓ ਭਾਈ ਸਾਰੇ, ਆ ਜਾਓ, ਬਹਿ ਕੇ ਗੱਚਾ ਖਾਈਏ।
ਮੂੰਗਫਲੀਆਂ ਖਾ ਲਓ, ਆ ਲਓ ਫੜੋ।
ਮੈਡਮ ਕੋਲੇ ਮੂੰਗਫਲੀਆਂ।
ਗਾਇਸ, ਦੇਖ ਲਓ, ਮੈਂ ਸੁਬਹ ਦੀ
ਆਹ ਵੀ ਤਾਂ ਖਾਓ ਨਾਲ, ਉਹਦੇ ਵਿੱਚ ਵੀ ਜਾਨ ਮੂੰਗਫਲੀਆਂ ਹੀ ਹੁੰਦੀਆਂ ਜਿਹੜੀਆਂ ਖਾਂਦੇ ਹੋ। ਆਹ ਗੁੰਨੂ ਬੜੇ ਹੋਏ, ਮੈਂ ਥੱਪੜਾ ਲਾਉਂਗੀ, ਖਾਣ ਦੇ ਪਾਪਾ ਨੂੰ।
ਆ ਦੇਖੋ ਮੂੰਗਫਲੀਆਂ, ਆ ਦੇਖੋ ਆਪ।
ਹਾਂ, ਸਾਰੀਆਂ ਮੂੰਗਫਲੀਆਂ ਦੀ ਬਣੀ ਹੁੰਦੀ ਆ। ਉਹ ਖਾ ਲੈਂਦੇ ਆ, ਮੂੰਗਫਲੀਆਂ ਖਾਂਦੇ ਨਹੀਂਗੇ।
ਹੂੰ
ਗਲਤ ਗੱਲ ਨਹੀਂ?
ਗਾਇਸ, ਦੇਖੋ, ਮੈਂ ਨਾ ਟਿਊਸ਼ਨ ਤੋਂ ਬਾਅਦ ਨਾ ਥੋੜਾ ਟਾਈਮ ਬਹਿ ਕੇ ਫਿਰ ਮੈਂ ਨਾ ਕੋਕੋ ਕੋਲ ਖੇਡਣ ਚਲੀ ਗਈ।
ਹੂੰ
ਮੈਨੂੰ ਬਹੁਤ ਮਜ਼ਾ ਆਇਆ। ਹੁਣ ਆਈ ਆ ਮੈਂ। ਮੈਂ ਤੇ ਕਦੋਂ ਜਾ ਵੜਾ ਨਾ ਉਹਦੇ ਨਾਲ ਖੇਡਾਂ।
ਉਹਨਾਂ ਨੂੰ ਕੀ ਪਤਾ ਕੋਕੋ ਕੌਣ ਆ?
ਡੋਗੀ ਦਾ ਨੇਮ ਹੈ
ਕਿਹੜਾ ਡੋਗੀ?
ਪਤਾ ਨਹੀਂ। ਤੁਸੀਂ ਦਿਖਾਇਆ ਨਾ ਸੀ ਅੱਜ ਲੋ
ਅੱਛਾ ਜੀ, ਇੰਨੀ ਚੱਕ ਲਈ ਗੱਚ ਕੋਈ। ਉਹ ਦੇਖੋ।
ਜਿਹੜੇ ਤੁਹਾਨੂੰ vlog ਚ ਮੰਮਾ ਨੇ ਦਿਖਾਇਆ ਸੀ, ਉਹ ਵਾਲਾ ਡੋਗੀ ਹੈ ਕੋਕੋ।
ਉਹਨਾਂ ਕਾ ਸਾਨੂੰ ਵੇਚ ਦੋ।
ਹਾਂ, ਉਹ ਕਹਿੰਦੇ ਤੇ ਜਿਨ੍ਹਾਂ ਨੇ ਲੈਣਾ ਲੈ ਲਓ,
ਕਿੰਨੇ ਦਾ ਵੇਚੋ?
ਫ੍ਰੀ ਦਾ ਵੇਚਣਗੇ। ਵੇਚ ਲੈ ਲਿਆ ਆਪਾਂ।
ਚਾਚਾ ਤੇਰਾ।
ਹੈ, ਪੁੱਛੂੰਗਾ ਕਿੰਨੇ ਦਾ ਵੇਚਾਂਗੇ।
ਨਹੀਂ, ਆਪਾਂ ਲੈਣਾ ਹੀ ਨਹੀਂਗਾ।
ਲਵਾਂਗਾ ਮੈਂ, ਸੰਭਾਲੂ।
ਇੱਥੇ ਦੋਵਾਂ ਘਾਹ ਤੇ ਝੁੱਗੀ ਬਣਾ ਲਓ।
ਜਲਦੀ ਉੱਠਣਾ ਪਿਆ ਕਰੂਗਾ ਫਿਰ।
ਉੱਠ ਲਿਆ ਕਰੋ।
ਤੂੰ ਤਾਂ ਕਹਿੰਦੀ ਠੰਡ ਲੱਗਦੀ ਹੈ, ਰਜਾਈ 'ਚ ਬੈਠੀ ਰਹਿੰਦੀ ਆ।
ਨਾ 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 ਨਾ, ਰਜਾਈ ਚ ਨਹੀਂ ਹੁਣ ਮੈਂ ਮੈਂ ਡੋਗੀ ਕੋਲੇ ਜਿੰਨਾ ਮਰਜ਼ੀ ਟਾਈਮ ਲਵਾਂ।
ਰਾਤ ਨੂੰ ਦੁੱਧ ਪਿਆਉਣਾ ਪਿਆ ਕਰੂ।
ਉਹ ਤਾਂ ਚਾਰ ਕੁ ਦਿਨ ਦਾ ਹੀ ਚਾਅ ਹੁੰਦਾਗਾ।
ਕਿਉਂ ਚਾਹ ਹੁੰਦਾ ਰੋਜ਼ ਉੱਥੇ ਕਿ ਜਾਣਾ ਮੰਮਾ?
ਸਾਬੂ ਦੀ ਕੁਰਸੀ ਦੇਖ ਪਰੇ ਕੋਨੋਂ।
ਜੇ ਤੇ ਕੰਪੀਟੀਸ਼ਨ ਤੇ ਜਾਣਾ ਹੋਇਆ, ਫਿਰ ਤੇਰਾ ਡੌਗੀ ਕੌਣ?
ਹਾਂ,
ਪਹਿਲਾਂ ਨਹੀਂ ਕਿਤੇ ਜਾ ਜਾਂਦਾ, ਫਿਰ ਤਾਂ ਜਮੇ ਵੱਧ ਜਾਂਗੇ।
ਦਾਦੀ ਨੇ ਤਾਂ ਸੰਭਾਲਣਾ ਨਹੀਂ।
ਫਿਰ ਅੱਜ ਸਾਨੂੰ ਉੱਥੇ ਲੈ ਜਾਓ, ਅੱਜ ਸਾਨੂੰ ਉੱਥੇ ਲੈ ਜਾਓ।
ਮੈਂ ਮੈਂ ਜਾਂਦੇ ਨਹੀਂ ਮਾਰਾ ਪੁੱਤ
ਕੰਪੀਟੀਸ਼ਨ ਕੈਂਸਲ ਕਰ ਦੂ ਕੋਨੋਂ।
ਤੇ ਹੋਰ ਤੂੰ ਐਂ ਬਹਿ ਗਿਆ, ਕੱਢ ਕੇ ਖਾ।
ਨਾ।
ਹੁਣ ਮੈਂ ਤੈਨੂੰ ਕੱਢ ਕੱਢ ਦਊਂ।
ਘੰਟਾ ਹੋ ਗਿਆ ਮੂੰਗਫਲੀਆਂ ਖਾਈ ਜਾਂਦੇ ਆ।
ਦੇਖ ਲੋ ਲੈ, ਮੇਰੇ ਤੋਂ ਕਢਾ ਕਢਾ ਖਾਈ ਜਾਂਦੇ ਆ।
ਇੱਕ ਡੱਬਾ ਖਾਲੀ ਕਰਤਾ, ਇੱਕ ਹੋਰ ਲਿਆ। ਇਧਰ ਗੱਚਾ ਖਾਲੀ ਕਰਤੀ ਮੈਂ ਸਾਰੀ। ਮੈਂ ਕਹਿੰਦਾ ਜ਼ਿਆਦਾ ਨਾ ਖਾਓ, ਕਹਿੰਦੇ ਟੱਟੀਆਂ ਲੱਗ ਜਾਣਗੀਆਂ। ਫਿਰ ਮੈਂ ਬਸ ਕਰ ਗਿਆ। ਫਿਰ ਮੈਂ ਕਿਹਾ ਹੋਰ ਨਹੀਂ ਖਾਂਦੇ, ਫਿਰ ਲੂਜ ਮੋਸ਼ਨ ਆ ਜਾਣੀ ਹੈ।
ਫਿਰ ਸਾਰਾ ਦਿਨ ਬਾਥਰੂਮ 'ਚ ਵੜੇ ਰਹੂੰ। ਇੱਥੇ ਨਹੀਂ ਗਿਆ ਪੈਸੇ, ਇਹਨੂੰ ਵੀ ਲਾ ਦੂੰਗਾ ਘਰੇ।
ਮੂੰਗਫਲੀ ਨੂੰ ਸੈਬੂ ਜਿਹੜਾ ਕੁਛ ਅਸੀਂ ਖਾਂਦੇ ਉਹ ਬੀਜ ਦਿੰਦਾ, ਕਹਿੰਦਾ ਕੁਛ ਤਾਂ ਉੱਗੂਗਾ।
ਹੂੰ ਨਾ ਉਹਦੇ ਕੱਪੜਿਆਂ 'ਚ ਪੈ ਜਾਊਗਾ ਅੱਧੀ ਕਮਲੀ।
ਇੱਕ ਮਿੰਟ ਆਈ ਮੈਂ ਫਿਰ ਇੱਕ ਚੀਜ਼ ਆਉਂਗੀ।
ਨਾ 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 ਆਈ ਨਾ ਬਸ।
ਸੈਬੂ ਨਾ ਪੁੱਤ ਕਾ ਖੜਾ।
ਆ ਮੌਜਾਂ ਨਾ ਸਾਨੂੰ ਘਾਹ ਦੀਆਂ ਦੇਖੋ, ਗਾਰਡਨ ਦੀਆਂ ਸਾਡੇ ਦੀਆਂ। ਧੁੱਪ ਨਿਕਲ ਬਾਹਰ ਆ ਜਾਓ, ਗੇਟ ਖੋਲ ਕੇ ਘਰੇ ਬਾਹਰ ਬੈਠੇ ਰਹੋ।
ਸਾਡੇ ਸਾਹਮਣੇ ਵਾਲੀ ਲਾਈਨ 'ਚ ਕੋਈ ਨਹੀਂ ਬਾਹਰ ਨਿਕਲਦਾ।
ਬਾਹਰ ਗਾਰਡਨ ਹੀ ਹੈ ਨਹੀਂ, ਕੱਲੇ ਆਪਾਂ ਨੂੰ ਮਿਲਿਆ ਹੋਇਆ ਕਾਰਨਰ ਵਾਲਿਆਂ ਨੂੰ।
ਗਾਰਡਨ ਗਾਰਡਨ ਤਾਂ ਹੈਗਾ, ਵਿਚਾਰਿਆਂ ਦੀ ਧੁੱਪ ਹੀ ਨਹੀਂ ਆਉਂਦੀ, ਠੰਡ ਵਾਲੀ ਆ ਉਧਰ।
ਧੁੱਪ ਨਹੀਂ ਆਉਂਦੀ।
ਮੈਂ ਗਾੜਤਾ ਗਾੜਤਾ।
ਡੱਡਤੀ ਮੂੰਗਫਲੀ ਉੱਗੂਗੀ ਹੁਣ ਸਾਡੇ।
ਕੀ ਕੱਢਦੀ?
ਐਡੀ ਰੱਖਿਆ ਰੱਖਿਆ ਰੱਖਿਆ।
ਖੜਾ ਤੇਰੇ।
ਦੋ ਹੋਰ ਮਿਲ ਗਈ ਮੂੰਗਫਲੀ, ਦੋ ਹੋਰ ਮਿਲ ਗਈ।
ਹੂੰ ਬਸ ਮੈਂ ਨਹੀਂ ਖਾਣੀ ਮੂੰਗਫਲੀ।
ਆਲੂ ਬਾਬਾ ਚੱਲ ਬਸ।
ਅਹਾਂ।
ਦੇਖੋ ਮੈਨੂੰ ਕਿਵੇਂ ਲੱਦਿਆ,
ਯੇ
ਮੈਨੂੰ ਐ ਲੱਦਿਆ।
ਮੋਟੀ ਦੇਖੋ ਬੈਠੀ।
ਮੈਂ ਕਿ ਤੁਹਾਡਾ ਟੇਬਲ ਆ, ਮੈਂ ਕਿ ਤੁਹਾਡਾ ਟੇਬਲ ਆ, ਦੇਖ ਲਓ।
ਹੂੰ
ਚੱਕੋ ਵਾਲਾ ਦਾ ਸਮਾਨ।
ਓਏ ਸ਼ਰਾਬੀਆ ਡਿੱਗੀ ਜਾਂਦਾ ਰਹਿਣਾ, ਪਿੱਛੋਂ ਨੰਗਾ ਹੋ ਗਿਆ।
ਓਏ ਤੇਰੀ ਤਾਂ ਚੱਡੀ ਤਾਰ ਦੂੰ,
ਓਏ ਜਾਂਦਾ ਬੱਚਾ।
ਕਹਿਣਗੇ ਸਭੂ ਗੰਦਾ ਬੱਚਾ।
ਚੱਡੀ ਤਾਰ ਦੀ।
ਹੇਟ ਭੇਜ ਦੋ ਸਭੂ ਨੂੰ। ਗੁੰਨੂ ਨੂੰ ਪਿਆਰ ਭੇਜ ਦੋ, ਸਭੂ ਨੂੰ ਹੇਟ ਭੇਜ ਦੋ।
ਆ ਲੈ ਸਭੂ,
ਚਲਾ ਲੈਂਦੇ ਉਹਨੂੰ ਦੋ ਮਿੰਟ, ਤੂੰ ਉਹਨਾਂ ਚਿਰ ਖਾ ਲਾ।
ਚਲੋ ਉਹਨੇ ਨਹੀਂ ਦਿੰਦਾ।
ਚਲਾ ਲੈਂਦੇ ਉਹਨੂੰ
ਗਾਇਸ, ਇਹਨੂੰ ਸੱਚੀ ਹੇਟ ਭੇਜੋ।
ਆ ਜਾ ਸਭੂ, ਆ ਜਾ।
ਗਾਇਸ, ਇਹਨੂੰ ਹੇਟ ਭੇਜੋ।
ਤਾਈ ਪਹਿਲੇ
ਪਾਪਾ
ਦੋ ਮਿੰਟ ਚਲਾ ਲੈਂਦੇ, ਇੱਕ ਗੇੜਾ ਫਿਰ ਇੱਕ ਗੇੜਾ ਤੇਰਾ, ਇੱਕ ਗੇੜਾ ਉਹਦਾ। ਸਾਰੇ ਕਹਿਣਗੇ ਸੈਬੂ ਕਿਹੇ ਦਾ ਜਾਣ ਫਿਰ। ਹਾਂ ਸੈਬੂ ਤਾਂ ਸਿਆਣਾ। ਉਹ ਆ ਗਏ ਆ ਗਏ ਆ ਗਏ ਆ ਗਏ। ਉਹ ਵੇਖੋ ਲੇਜ਼ ਲੈ ਕੇ ਚੱਲੇ, ਕੁਰਕੁਰੇ ਲੈ ਕੇ ਚੱਲੇ। ਲਫਾਫਾ ਖੋਲਿਆ ਸੈਬੂ ਉਹਨਾਂ ਤੋਂ।
ਆਈ ਲਫਾਫਾ ਫੋਟੋ
ਕਿੱਡਾ ਲਫਾਫਾ ਭਰਿਆ ਦੇਖੋ ਜਾਨ। ਬਾਹਰ ਨਹੀਂ ਜਾਣਾ, ਅੰਦਰ ਚੱਲ।
ਇੱਕ ਕਿਹੜਾ ਲਾਇਆ ਮੈਂ
ਨਹੀਂ ਨਹੀਂ
ਸਭੂ ਵਾਲੇ ਲੈਣੀ ਆ ਤਾਂ ਲੈ ਲਾ, ਉਹਨਾਂ ਦੀਆਂ ਕੱਢਦੀਆਂ ਮੈਂ।
ਸਮ ਸਾਈਡ
ਲਾਈਟ ਆਈ ਨਹੀਂ ਹਜੇ ਵੀ।
ਹੈ ਨਹੀਂ
ਆਹ ਗੁੰਨੂ ਨੂੰ ਕਹੋ ਦੁੱਧ ਬਣਾਉਗੇ।
ਨਹੀਂ ਆਈ।
ਲੈ ਬੋਲੋ। ਕਾਫੀ ਬਣਾ ਚਾਰ ਪਾਉ ਨਾ ਪਾਏਗੀ।
ਕੁੱਤੇ ਤੋਂ ਬਚਾ ਕੇ
ਏ
ਮੈਂ ਕਾਫੀ ਬਣਾਉਣੀ ਆਇਓ।
ਕਹਿੰਦੇ ਕਾਫੀ ਦੇ ਪਾਉ ਚਾਰ ਪਾਉਂਗੀ। ਮੈਂ ਕਿਹਾ ਨਸ਼ਾ ਕਰਨਾ ਵਾ।
ਮੈਂ ਨਾਲ ਆ, ਮੈਂ ਦੁੱਧ ਬਣਾਉਣੀ ਆ।
ਜਾ ਬੜਾ, ਅਸੀਂ ਨਹੀਂ ਆਉਂਦੇ, ਕੱਲੇ ਜਾ।
ਕੱਲੀ ਦਾ ਮੈਂ।
ਗੁੰਨੂ ਹਾਫ ਹਾਫ ਕੱਪ ਇੰਨਾ ਅੱਧਾ ਜਿਹੜਾ ਆਪਣਾ ਵੱਡਾ ਕੱਪ ਨੂੰ ਅੱਧਾ, ਇੰਨਾ ਨਹੀਂ ਬਣਾਉਣਾ, ਜਮਾ ਹੀ ਮਾੜੂ ਜਿਹਾ ਇੰਨਾ ਬਣਾਈ।
ਠੀਕ ਹੈ, ਆਇਓ ਆ।
ਗਰਮ ਦੁੱਧ ਆ ਪਰ ਰਹਿਣ ਦੇ, ਮੈਂ ਆਉਂਦੀ ਆ ਦੁੱਧ ਆਣਾ।
ਖੜ ਜਾ, ਆਉਂਦੇ ਹਾਂ ਅਸੀਂ।
ਆ ਦੇ ਲੈ ਮੇਰਾ ਹਾਲ ਕੂੜੇ ਵਾਲਾ ਬਣਾਤਾ ਮੈਨੂੰ।
ਕੂੜੇ ਵਾਲਾ ਕਿਉਂ ਨਾ ਤਾਂ ਰਾਣੀ ਆ ਤੂੰ।
ਕਿਹਦੀ ਰਾਣੀ ਹੈ ਮੈਂ?
ਮੇਰੀ ਹੋਰ ਕਿਹਦੀ
ਕਿਹਦੀ ਤੇ ਤੁਹਾਡੀ ਮੰਮੀ ਥੋੜੀ ਨਾ, ਮੰਮੀ ਤੋਂ ਬੈਠੀ ਤੁਹਾਡੀ।
ਰਾਣੀ ਹੈ ਇਹ ਰਾਣੀ। ਆ ਜਾ ਬਈ ਸਭੂ ਆ ਚਲੀਏ। ਸੜਕ ਤੇ ਦੇਖ ਕੇ ਆਈਏ, ਗਲੀ ਦੇਖ ਕੇ ਆਈਏ ਕੀ ਰੌਣਕ ਮੇਲਾ ਭਾਈ। ਗਲੀ ਤਾਂ ਸੁੰਨਸਾਨ ਹੋਈ ਪਈ ਆ। ਜਦੋਂ ਦਾ ਪਾਠ ਕਰਾਇਆ ਉਸ ਤੋਂ ਬਾਅਦ ਕੋਈ ਨਹੀਂ ਨਿਕਲਿਆ। ਸਾਰੇ ਰਜਾਈਆਂ ਰਜੂਆਂ 'ਚ ਹੀ ਵੜ ਗਏ, ਰਜਾਈ ਰਜੂਈ 'ਚ ਹੀ ਵੜ ਗਏ।
ਆ ਜਾ, ਆਈ ਆ ਜਾਂਦਾ। ਆਪਾਂ ਹੁਣ ਅੰਦਰ ਜਾ ਵੜਾਂਗੇ, ਕੌਫੀ ਬਣਾਈ ਜਾਂਦੀ ਹੈ ਗੁੰਨੂ। ਮੈਂ ਤਾਂ ਤੁਰ ਕੇ ਗਿਆ ਸੀ, ਆ ਜਾ ਦੋ ਮਿੰਟ। ਮਮਾ ਨੂੰ ਆਵਾਜ਼ ਮਾਰ ਲੈ ਕਿ ਪਾਪਾ ਕਹਿੰਦੇ ਦੋ ਮਿੰਟ ਆ ਜਾ, ਦੇਖ ਡਿੱਗ ਗਿਆ ਸੀ, ਸੱਟ ਨਾ ਖਾ ਲਈ, ਕਿਵੇਂ ਆਏਗਾ? ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ, ਬਸ ਆ ਜਾ।
Hello.
Hello your buffalo. ਦੇਖ ਗੁੰਨੂ ਇੱਥੇ ਖੜੀ ਆ ਉਹਦੀ।
ਹੋਰ
ਗੁੰਨੂ ਨੇ ਬਣਾ ਦਿਆ।
ਲਓ ਜੀ, ਹਨੇਰਾ ਹਨੇਰੀ ਹੋ ਗਈ। ਸੈਬੂ ਨੇ ਅੱਜ ਕਲੇ ਕੱਢ ਲਈ ਖੇਡਣ ਵਾਸਤੇ। ਦੇਖੋ ਕੀ ਖੇਡਦਾ, ਕੀ ਬਣਾਉਂਦਾ।
ਕੈਮਰਾ।
ਹੂੰ, ਬਣਾਓ ਸੋਹਣੀ ਸੋਹਣੀ ਚੀਜ਼ਾਂ। ਟਾਈਮ ਹੋ ਗਈ, ਰੋਟੀ ਦਾ ਟਾਈਮ ਹੋ ਗਈ। ਹਨੇਰਾ ਜਲਦੀ ਹੋ ਜਾਂਦਾ, ਰੋਟੀ ਦਾ ਟਾਈਮ ਹੋ ਜਾਂਦਾ। ਕਿਆ ਖਵਾਓਗੇ ਅੱਜ? ਪਰੌਂਠੇ ਖਾਵਾਂਗੇ ਇਹਦੇ।
ਰਾਤ ਨੂੰ
ਦੇਖੋ ਹੁਣ ਲੜੂਗੀ ਮੈਨੂੰ।
ਰਾਤ ਨੂੰ ਪਰਾਂਠੇ ਕੌਣ ਖਾਂਦਾ ਹੁੰਦਾ?
ਆ ਕੀ ਲਾਇਆ? ਮੂਲੀਆਂ ਕੱਟੀ ਜਾ ਰਹੀਆਂ। ਮੈਡਮ ਦਾ ਸਾਗ ਖਾਣ ਦਾ ਜੀ ਕਰਦਾ। ਕੱਲ੍ਹ ਖਵਾ ਦਿਓ ਫਿਰ,
ਕੌਣ?
ਜਾਂ ਭੇਜੂਗਾ ਕੋਈ ਆਪਾਂ ਨੂੰ? ਨਹੀਂ ਭੇਜਦਾ ਕੋਈ, ਆਪ ਹੀ ਬਣਾਉਣਾ ਪਊਗਾ। ਵਿਆਹ ਵੀ ਆ ਗਿਆ ਆਪਾਂ ਨੂੰ ਇੱਕ, ਵਿਆਹ ਵੀ ਜਾਣਾ ਆਪਾਂ।
ਮਾਂ ਦੇ ਹੱਥ ਦਾ ਖਾਣਾ।
ਚੀਕੂ ਖਿਲਾਰਤੇ ਅਸੀਂ। ਵਿਆਹ ਕਦੋਂ ਦਾ ਆਪਾਂ ਨੂੰ?
ਸਤਾਈ ਦਾ।
ਸਤਾਈ ਤਰੀਕ ਦਾ ਵਿਆਹ ਭਾਈ ਨਿਊਜ਼ੀਲੈਂਡ 'ਚ।
ਸਤਾਈ ਦਾ ਕਿ ਅਠਾਈ ਦਾ?
ਹੈਂ, ਮੈਂ ਤਾਂ ਦੇਖਿਆ ਨਹੀਂ, ਤੁਸੀਂ ਗਿਆ ਸਤਾਈ ਦਾ, ਪਤਾ ਨਹੀਂ ਸਤਾਈ ਦਾ ਵਿਆਹ ਚੱਲਾਂਗੇ ਫਿਰ।
ਸਤਾਈ ਦਾ।
ਹੁਣ ਬਣਦੀ ਆ ਰੋਟੀ, ਖਾ ਪੀ ਕੇ ਆ ਜਾਂਗੇ ਬਸ।
ਠੰਡ ਹੈਗੀ ਆ।
ਆਓ ਬਈ ਮਿੱਤਰੋ, ਕਹਿੰਦੇ ਪਲਾਨ ਚੇਂਜ ਹੋ ਗਿਆ, ਪਲਾਨ ਚੇਂਜ ਹੋ ਗਿਆ। ਗੰਡੇ ਕੱਟ ਤੇ, ਟਮਾਟਰ ਕੱਟ ਤੇ। ਕੀ ਖਾਣ ਲੱਗੀ ਆ ਮੈਡਮ ਹੁਣ?
ਚਮਚਾ ਚਮਚਾ ਕਿੱਥੇ ਲੈ ਗਈ? ਐਗ ਦੀ ਭੁਰਜੀ ਖਾਣੀ ਆ ਕਹਿੰਦੀ, ਗਾਜਰ ਮਟਰ ਨਹੀਂ ਖਾਣੇ।
ਮੈਂ ਤਾਂ ਕਿਹਾ ਹੀ ਨਹੀਂ, ਮੈਂ ਤਾਂ ਐਂ ਖਾ ਲੂੰਗਾ। ਮੈਂ ਕਿਹਾ ਆਪਦੇ ਘਰ ਵਾਲੀ ਨੂੰ ਕਿਉਂ ਤੰਗ ਕਰਨਾ ਵਿਚਾਰੀ ਨੂੰ ਇੰਨੀ ਠੰਡ 'ਚ। ਤੁਸੀਂ ਸੋਚਿਆ ਕਿ ਚਲੋ ਜਾਨੂ ਮੈਂ ਤੁਹਾਨੂੰ ਖਵਾ ਦਿੰਦੀ ਹਾਂ, ਹਨਾ?
ਕੈਂਸਲ ਕਰ ਦੋ।
ਕੈਂਸਲ ਕਰ ਦੋ। ਆਏ ਅੰਡੇ ਬਣਨ ਲੱਗਿਆ ਭਾਈ, ਅੰਡੇ ਐਗ ਦੀ ਭੁਰਜੀ ਬਣਨ ਲੱਗੀ ਆ। ਮੈਡਮ ਕਹਿੰਦੇ ਸੁਬਾਹ ਖਾ ਲਾਂਗੇ ਉਹ। ਮੈਂ ਕਿਹਾ ਜੋ ਹੁਕਮ ਤੁਹਾਡਾ, ਤੁਹਾਨੂੰ ਨਾ ਕਰ ਸਕਦੇ ਹਾਂ ਅਸੀਂ? ਦੱਸੋ, ਨਾ ਕਰ ਸਕਦੇ ਹਾਂ ਅਸੀਂ? ਨਹੀਂ ਨਾ, ਫਿਰ ਇੰਨਾ ਡਰ ਹੈ ਸਾਡੇ 'ਚ, ਇੰਨਾ ਡਰਦੇ ਆ ਤੇਰੇ ਤੋਂ। ਟਾਈਮ ਕਿੰਨਾ ਹੋ ਗਿਆ ਤੁਹਾਨੂੰ ਦਿਖਾਇਆ ਸੀ ਨਾ, ਦੇਖਦੇ ਹਾਂ ਕਿੰਨੇ ਚਿਰ 'ਚ ਅਸੀਂ ਰੋਟੀ ਖਾ ਕੇ ਵਿਹਲੇ ਹੋ ਜਾਂਗੇ।
ਲਓ ਬਈ ਮਿੱਤਰੋ, ਅੱਜ ਇਹਨਾਂ ਦੀ ਬੂਆ ਦਾ ਫੋਨ ਆਇਆ ਕੈਨੇਡਾ ਤੋਂ ਕਿੰਨੇ ਚਿਰ ਬਾਅਦ।
ਬੂਆ ਤੁਹਾਡਾ ਪਾਓ ਭਰਾ ਬ੍ਰਦਰ।
ਹੈਲੋ, ਵਧੀਆ, ਕੀ ਹਾਲ ਚਾਲ ਹੈ? ਠੀਕ ਹੈ, ਕਿਵੇਂ ਹੈ ਕੰਮ ਕਾਰ? ਅੰਦਰ ਤਾਂ ਅਲੱਗ-ਅਲੱਗ ਚੀਜ਼ਾਂ, ਰੱਖੜੀਆਂ ਬਣਾਈ ਜਾ ਰਹੀ ਹੈ, ਰੱਖੜੀ।
ਰੱਖੜੀ ਬਣਾ ਰਹੇ ਹਾਂ।
ਰੱਖੜੀ ਬਣਾਈ ਜਾ ਰਹੀ ਹੈ ਸੈਬੂ ਵੱਲੋਂ ਤਾਂ। ਸੁਬਾ ਕਹਿੰਦਾ ਕਲੇ ਨਾਲ ਖੇਡੂੰਗਾ।
ਕਲੇ ਨਾਲ ਨਹੀਂ, ਡਰਾਇੰਗ ਕਰਾਂਗੇ ਅਸੀਂ।
ਡਰਾਇੰਗ ਕਰੋਗੇ?
ਉਹ ਹੁੰਦੀ ਨੀ ਸਟਿਕਸ, ਆਈਸਕ੍ਰੀਮ ਸਟਿਕ, ਉਹਦੇ ਉੱਪਰ ਕਲਰ ਕਰਵਾਂਗੇ, ਫਿਰ ਉਹਨੂੰ ਸੋਹਣਾ ਬਣਾ ਦੇਵਾਂਗੇ।
ਹੂੰ। ਤੇ ਕਲੇ ਦਾ ਕੀ ਬਣਾਏਗਾ ਫਿਰ?
ਹੈਂ? ਕਲੇ ਨਾਲ ਵੀ ਆਪਾਂ ਕਰਾਂਗੇ ਕੁਝ। ਕਲੇ ਨਾਲ ਕਲੇ ਨਾਲ ਮੈਨੂੰ ਐਕਸਪੈਰੀਮੈਂਟ ਆਉਂਦਾ ਹੈ।
ਕੀ ਬਣਾਓਗੇ ਕਲੇ ਨਾਲ? ਕੁਝ ਬਣਾਓ ਚੀਜ਼ ਕਲੇ ਨਾਲ।
ਗੁੰਨੂ ਤੋਂ ਐਕਸਪੈਰੀਮੈਂਟ ਮੈਨੂੰ ਆਉਂਦਾ ਹੈ। ਮੈਂ ਕਰਦੀ ਹਾਂ।
ਕਲੇ ਨਾਲ ਕੁਝ ਚੀਜ਼ ਬਣਾਈਓ, ਜਿਵੇਂ ਉਹਨਾਂ ਨੇ ਬਣਾਈ ਸੀ ਨਾ ਦੀਦੀ ਨੇ ਵਨ ਫੈਮਿਲੀ Vlogs 'ਚ,
ਕੀ
ਹਾਂ ਹਾਂ ਹਾਂ,
ਹਨਾ?
ਕੀ ਬਣਾਇਆ ਸੀਗਾ?
ਦੀਦੀ ਨੇ ਕਿੰਨਾ ਕੁਝ ਬਣਾਏ ਸੀਗੇ ਤੇ ਉਹ
ਹੋਰ
ਕੀ
ਦਿਖਾਊਂਗਾ ਤੈਨੂੰ ਮੈਂ। ਗੁੰਨੂ ਨੇ ਦੇਖਿਆ ਸੀ Vlog, ਤੂੰ ਹੈ ਨਹੀਂ ਸੀਗਾ, ਤੇ ਉਹ ਦੀਦੀ ਨੇ ਕਿੰਨਾ ਕੁਝ ਬਣਾਇਆ ਸੀਗਾ,
ਕੀ ਕੁਛ ਬਣਾਇਆ ਸੀਗਾ?
ਦਿਖਾਉਣਾ ਤੈਨੂੰ ਹੁਣੇ। ਲਓ ਬਈ ਮਿੱਤਰੋ, ਅੱਜ ਸਾਰੇ ਖਾਵਾਂਗੇ ਬਹਿ ਕੇ, ਚਾਰੇ ਅਸੀਂ, ਸਾਰਾ ਪਰਿਵਾਰ, ਚਾਰੇ ਨੰਨੇ ਮੁੰਨੇ ਨਾਲ ਬਹਿ ਕੇ ਖਾਵਾਂਗੇ।
ਡਿਨਰ ਟਾਈਮ ਹੋ ਗਿਆ, ਡਿਨਰ ਟਾਈਮ, Dinner.
ਕਿਹੜਾ ਟਾਈਮ ਹੋ ਗਿਆ? Yes, dinner time. ਦੋਵੇਂ ਭੈਣ ਭਰਾ ਉੱਧਰ ਬਹਿ ਜਾਓ, ਇੱਧਰ ਬਹਿ ਜਾਓ ਤੁਸੀਂ, ਮੈਂ ਤੇ ਮੰਮਾ ਇੱਥੇ ਬਹਿ ਜਾਂਗੇ। ਮੈਂ ਤੇ ਸੈਬੂ ਇੱਥੇ ਬਹਿੰਦੇ ਹਾਂ, ਹਨਾ ਸੈਬੇ? ਇਹ ਸਾਡੇ ਸਾਰਿਆਂ ਦੀ, ਚਾਰਾਂ ਦੀ।
ਆ ਦੇਖੋ ਗਾਇਸ, ਆ ਦੇਖੋ, ਤੁਹਾਨੂੰ ਇੱਕ ਕੈਟ ਦੀ ਆਵਾਜ਼ ਸੁਣਾਉਂਗਾ, ਇੱਕ ਡੌਗ ਦੀ ਅਸਲੀ ਦੀ।
One two three start.
ਦੋ ਤਿੰਨ ਗੋ। ਬੂ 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 ਬੂ।
ਬੋ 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 ਬੋ।
ਮੇਰੀ ਆਵਾਜ਼ ਸੁਣਨ ਦੇ। ਬੂ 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 ਬੂ। ਮੇਰੀ ਸੁਣ।
ਮੇਰੀ ਹੁਣ ਮੇਰੀ ਬੋ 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 ਬੋ।
ਕੈਟ ਦੀ ਕੈਟ।
ਗਾਇਸ, ਕਮੈਂਟ ਕਰਕੇ ਜ਼ਰੂਰ ਦੱਸੋ ਕਿਹਦੀ ਆਵਾਜ਼ ਤੁਹਾਨੂੰ ਸੋਹਣੀ ਲੱਗੀ।
ਆਵਾਜ਼ ਤਾਂ ਮੇਰੀ ਦਾ।
ਰੋਟੀ ਨੇ ਅਜੇ ਤੱਕ ਸ਼ੁਰੂ ਕੀਤੀ।
ਅਸੀਂ Vlog
ਨਹੀਂ।
ਇਹ ਬਿੱਲਾ ਬਿੱਲੀ ਦੀ ਆਵਾਜ਼ ਕੱਢੀ ਜਾਂਦੇ ਆ।
ਬੂ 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 ਬੂ।
ਚਲੋ ਚਲੋ ਚਲੋ, ਜਿਹੜਾ ਫਸਟ ਆਊਗਾ, ਜਲਦੀ ਦੋ ਰੋਟੀਆਂ ਖਾਊਗਾ, ਉਹਨੂੰ ਗਿਫਟ ਮਿਲੂਗਾ, ਗਿਫਟ।
ਸੱਚੀ ਸੱਚੀ ਖਾ ਗਿਆ ਆਪਣਾ।
ਹੂੰ, ਇਹਦਾ ਨੋ।
ਇਹਦੇ ਤਾਂ ਚਿੱਤਰ ਹੀ ਸੋਹਣੇ ਲੱਗਦੇ ਆ।
ਕਮਲੇ ਹੋ ਗਏ।
ਇਹਦੇ ਤਾਂ ਨਾਕ ਹੀ ਸੋਹਣਾ ਲੱਗਦਾ ਹੈ। ਕਹਿੰਦਾ ਚਿੱਤਰ ਮਾਰ ਕੈਟ ਬਣੇ।
ਆਹ ਦੇਖੋ ਜਨਾਬ,
ਇਹ ਗੱਲ ਸੁਣੋ, ਗੱਲ ਸੁਣੋ,
ਡਰਾਇੰਗ ਸਾਡੀ ਡਰਾਇੰਗ।
ਆਹ ਦੇਖੋ ਉਹਦੇ ਚਿੱਤਰ
ਗੱਲ ਸੁਣੋ। ਇਹ ਆਂਟੀ ਤਾਂ ਬਾਹਲੀ ਗੰਦੀ ਲੱਗਦੀ ਹੈ। ਆਂਟੀ ਦਾ ਮੂੰਹ ਕਿੰਨਾ ਮੋਟਾ ਹੈ। ਇਹ ਬੰਦਾ ਤਾਂ ਅੱਛਾ ਲੱਗ ਰਿਹਾ, ਇਹਦਾ ਦਿਮਾਗ ਦੇਖੋ ਜਰਾ ਕਿਹੋ ਜਿਹਾ ਦਿਮਾਗ ਇਹਦਾ ਬੰਦੇ ਦਾ।
ਪਿੱਛੇ ਪਰਸ ਪਾਇਆ ਹੋਇਆ ਉਹਨੇ।
ਬੈਗ ਹੈ।
ਬੈਗ ਤਾਂ ਆ ਸੀਗਾ, ਫਿਰ ਇੱਥੇ ਬੈਗ ਆਊਗਾ ਜਿਸ ਤਰ੍ਹਾਂ ਤੇ।
ਉਹ ਬੈਗ ਆ ਆ ਚਿੱਤਰ ਆ, ਗਾਇਸ ਦੇਖੋ, ਆ ਚਿੱਤਰ ਬਣਾਤਾ, ਬੈਗ ਬਣਾਤਾ ਚੱਕ ਕੇ।
ਸੋਹਣੀ ਬਣੀ ਹੈ ਡਰਾਇੰਗ ਮੇਰੀ।
ਬਹੁਤ ਸੋਹਣੀ।
ਸੈਬੂ ਨੇ ਕਿਹੜੀ ਬਣਾਈ ਸੀਗੀ?
ਸੈਬੂ ਦੀ ਦਿਖਾਓ, ਡਰਾਇੰਗ ਕਰਨ ਤੇ ਹੋਇਆ। ਲੈ ਆਹ ਦੇਖੋ, ਸੈਬੂ ਨੇ ਜਮਾਂ ਡਿੱਟੋ ਸੇਮ ਬਣਾਈ ਹੈ। ਸੈਬੂ ਬਹੁਤ ਸੋਹਣੀ ਬਣਾਈ ਹੈ, ਵੈਰੀ ਗੁੱਡ।
ਹੂੰ,
ਰੁਕੋ ਰੁਕੋ ਰੁਕੋ, ਪੈਨਸਿਲ ਦੋ, ਪੈਨਸਿਲ ਦੋ, ਪੈਨਸਿਲ ਦੋ, ਪੈਨਸਿਲ।
ਬਸ।